ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ ਤੇ ਅਸੀਂ ਇਸ ਸਮੇਂ ਖੜੇ ਹਾਂ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਕੋਟਲਾ ਨਿਹੰਗ ਦੇ ਵਿੱਚ, ਜਿੱਥੇ ਕਿ ਲਗਾਤਾਰ ਸਵੇਰ ਤੋਂ ਜਿਹੜੇ ਕਿ VOTING ਹੋ ਰਹੀ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ ਅੱਜ ਅਜਮਾਈ ਜਾਣੀ ਹੈ। ਗੱਲਬਾਤ ਕਰਦੇ ਆ, ਸਾਡੇ ਨਾਲ ਪਿੰਡ ਕੋਟਲਾ ਨਿਹੰਗ ਦੇ ਮੌਜੂਦਾ ਸਰਪੰਚ ਨੇ, ਜਿਨ੍ਹਾਂ ਦੇ ਜਿਹੜੇ ਕਿ ਘਰ ਵਾਲੇ ਨੇ ਉਹ ਲੜ ਰਹੇ ਨੇ ਬਲਾਕ ਸੰਮਤੀ। ਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਪਿੰਡ ਦੇ ਵਿੱਚ?
ਪਿੰਡ ਦਾ ਮਾਹੌਲ ਬਹੁਤ ਵਧੀਆ।
ਤੇ ਕਿੰਨੀ ਕੁ ਜਿਹੜੀ ਵੋਟ ਹੈ ਪਿੰਡ ਦੇ ਵਿੱਚ ਤੇ ਕੀ ਉਮੀਦ ਹੈ ਵੀ ਕਿੰਨੀ ਕੁ ਵੋਟ ਪੋਲ ਹੋ ਸਕਦੀ ਹੈ?
2000 ਦੇ ਕਰੀਬ, 3500 ਵੋਟ ਹੈ ਮੇਰੇ ਪਿੰਡ ਦੀ, 2000 ਭੁਗਤਦੀ, ਕੁਛ ਬਾਹਰ, ਕੁਛ ਡਿਊਟੀਆਂ ਤੇ, ਕੁਛ ਕੰਮਾਂ ਕਾਰਾਂ ਤੇ, ਦਿਹਾੜੀ ਉੱਤੇ ਵਾਲੀ ਜ਼ਿਆਦਾ।
ਜੇਕਰ ਗੱਲ ਕੀਤੀ ਜਾਵੇ ਪਿੰਡ ਦੇ ਹਾਲਾਤਾਂ ਦੀ ਤਾਂ ਪਿੰਡ ਦੇ ਵਿੱਚ ਕਿਹੋ ਜਿਹੇ ਜਦੋਂ ਮਾਹੌਲ ਹੁੰਦਾ, ਜਦੋਂ VOTING ਹੁੰਦੀ ਹੈ?
ਜਦ VOTING ਹੁੰਦੀ ਹੈ, ਬਹੁਤ ਵਧੀਆ ਮਾਹੌਲ ਹੁੰਦਾ ਹੈ, ਕੋਈ ਲੜਾਈ ਨਹੀਂ, ਕਦੇ ਵੀ, ਕਦੇ ਵੀ ਕੋਈ ਝਗੜਾ ਨਹੀਂ ਕਿਸੇ ਤਰ੍ਹਾਂ ਦਾ, ਤਾਂ ਬਹੁਤ ਸ਼ਾਂਤੀ ਨਾਲ।
ਅੱਛਾ, ਇੱਕ ਚੀਜ਼ ਅਸੀਂ ਸਵੇਰ ਦੇ ਦੇਖ ਰਹੇ ਸੀ ਕਿ ਤੁਸੀਂ ਆਪ ਜਦੋਂ ਖੜੇ ਹੋ ਤਾਂ ਦੋਵੇਂ ਦੋ ਕੈਂਡੀਡੇਟ ਖੜੇ ਆ, ਇੱਕ ਕਾਂਗਰਸ ਇੱਕ ਆਪ ਦਾ, ਤੇ ਬੜੇ ਆਪਸ 'ਚ ਪ੍ਰੇਮ ਪਿਆਰ ਨਾਲ ਮਿਲ ਜੁਲ ਕੇ ਤੁਸੀਂ ਇੱਕ ਦੂਜੇ ਨਾਲ ਗੱਲਬਾਤ ਵੀ ਕਰ ਰਹੇ ਹੋ, ਵੋਟਰ ਵੀ ਸਾਰੇ ਮਿਲ ਰਹੇ ਤੁਹਾਨੂੰ।
ਤਾਂ ਹੀ ਤਾਂ ਸਾਡੇ ਝਗੜਾ ਨਹੀਂ ਹੁੰਦਾ।
ਅੱਛਾ।
ਹਾਂ, ਬਈ ਮੈਂ ਹਾਰ ਕੇ ਵੀ ਐਦਾਂ ਦਾ ਹੀ ਮਾਹੌਲ ਰਿਹਾ ਮੇਰਾ, ਖੁਸ਼।
ਜਦੋਂ ਪਿਛਲੀ ਵਾਰੀ ਤੁਸੀਂ
ਹਾਂ, ਪਿਛਲੀ ਵਾਰੀ ਜਿੱਤੇ ਆ, ਮੈਨੂੰ ਅੰਦਰ ਤੋਂ ਬਾਹਰ, ਮੈਨੂੰ ਤਾਂ ਟਰੈਕਟਰ ਪਰ ਬਿਠਾ ਲਿਆ, ਮੇਰੇ ਤਾਂ ਨਹੀਂ ਸਾਹ ਘੁੱਟ ਜਾਣਾ ਤਾ।
ਜਦੋਂ ਸਰਪੰਚ ਬਣੇ ਸੀ?
ਸਰਪੰਚ ਬਣੇ। ਇੰਨਾ ਕੁ।
ਸਰਪੰਚੀ ਵਾਰ ਨੂੰ ਜੇਕਰ ਦੇਖਿਆ ਜਾਵੇ ਕਿੰਨੀ ਕੁ ਵੋਟ ਪੋਲ ਹੋ ਗਈ?
ਸਰਪੰਚੀ ਵਾਰੀ 1800, 1800-1900 ਵੋਟ ਪੋਲਿੰਗ ਹੋਈ ਹੈ ਵੀ ਜਿਹਦੇ ਵਿੱਚ ਵੱਧ ਤੋਂ ਵੱਧ ਮੈਨੂੰ ਵੋਟਾਂ ਪਈਆਂ, ਬਾਕੀ ਨੂੰ ਕਿਸੇ ਨੂੰ 100, ਕਿਸੇ ਨੂੰ 250, ਕਿਸੇ ਨੂੰ 600, ਤੇ ਵੱਧ ਮੈਨੂੰ।
ਪਿੰਡ ਦੇ ਲੋਕ ਖੁਸ਼ ਨੇ ਜਿਹੜੇ ਤੁਹਾਡੇ ਕੰਮਕਾਰ ਤੁਸੀਂ ਕਰਦੇ ਹੋ?
ਮੇਰੇ ਕੰਮਕਾਰ, ਗੱਲ ਸੁਣ ਲਓ, ਅੱਜ ਤੱਕ ਲੋਕਾਂ ਦੀਆਂ ਮਿੰਨਤਾਂ ਕਰਦੇ, ਪਿਛਲੀਆਂ ਸਰਕਾਰਾਂ ਕਾਂਗਰਸ ਵੀ ਆਈ, ਅਕਾਲੀ ਵੀ ਆਏ, ਕਿਸੇ ਨੇ ਕੋਈ ਮਰਜ਼ੀ ਦਾ, ਕਿਸੇ ਦੀ ਮਰਜ਼ੀ ਦਾ ਕੰਮ ਨਹੀਂ ਕਰਿਆ। ਮੈਂ ਜਿੱਦਾਂ ਵੀ ਕੋਈ ਜੇ ਰਾਤ ਨੂੰ ਮੈਨੂੰ ਕੋਈ ਕਹਿ ਦਿੰਦਾ ਨਾ ਬਈ ਤੁਸੀਂ ਜੇ ਨਾ ਆਏ ਸਾਡੇ ਘਰ ਦੇ ਵਿੱਚ ਕੋਈ ਮਰ ਜੂਗਾ ਅੱਜ, ਮੈਂ ਤੇ ਮੇਰਾ ਬੇਟਾ ਅਸੀਂ ਰਾਤ ਨੂੰ ਪਹੁੰਚ ਜਾਂਦੇ ਹਾਂ। ਮੈਨੂੰ ਥਾਣੇਦਾਰ ਸਾਹਿਬ ਨੇ ਵੀ ਕਿਹਾ, SHO ਨੇ, ਕਹਿੰਦੇ ਤੁਸੀਂ ਰਾਤ ਨੂੰ ਨਾ ਜਾਇਆ ਕਰੋ। ਮੈਂ ਕਿਹਾ ਸਰ ਜੇ ਮੇਰੇ ਪਰ ਭਰੋਸਾ ਕਿਸੇ ਨੂੰ, ਮੈਨੂੰ ਜਾਣਾ ਪੈਂਦਾ ਜ਼ਰੂਰ।
ਸੋ ਇਹ ਪਿੰਡ ਦੇ ਸਰਪੰਚ ਨੇ ਪਿੰਡ ਕੋਟਲਾ ਨਿਹੰਗ ਦੇ ਤੇ ਦੋ ਪਾਰਟੀਆਂ ਦੇ ਉਮੀਦਵਾਰ ਆ ਜਿਹੜੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ ਪਿੰਡ ਤੋਂ ਜਿਹੜੇ ਕਿ ਚੋਣ ਲੜ ਕੇ ਇੱਕ ਦੂਸਰੇ ਦੇ ਜਿਹੜਾ ਕਿ ਅੱਜ ਜਿਹੜੀ ਕਿਸਮਤ ਹੈ ਉਹ ਅਜਮਾਈ ਜਾਣੀ ਹੈ। ਕਿਸ ਕੈਂਡੀਡੇਟ ਦੀ ਕਿਸਮਤ ਚਮਕਦੀ ਹੈ ਤੇ ਕਿਸ ਕੈਂਡੀਡੇਟ ਦੀ ਕਿਸਮਤ ਜਿਹੜਾ ਕਿ ਬੰਦ ਰਹਿੰਦੀ ਹੈ, ਉਹ ਤਾਂ ਹੁਣ ਪਤਾ ਲੱਗੇਗਾ 17 ਤਰੀਕ ਤੋਂ ਬਾਅਦ ਹੀ। ਪਰ ਜਿਹੜਾ ਕਿ ਅੱਜ ਕੋਟਲਾ ਨਿਹੰਗ ਦੇ ਵਿੱਚ ਬੜੇ ਹੀ ਸ਼ਾਂਤੀਪੂਰਨ ਤਰੀਕੇ ਨਾਲ ਤੇ ਭਾਈਚਾਰਕ ਸਾਂਝ ਦੇ ਨਾਲ ਜਿਹੜਾ ਕਿ ਵੋਟਾਂ ਪੈ ਰਹੀਆਂ ਨੇ, ਉਹ ਬਹੁਤ ਹੀ ਜਿਹੜਾ ਕਿ ਸ਼ਲਾਘਾਯੋਗ ਗੱਲ ਹੈ ਕਿ ਲੋਕ ਆਪਸੀ ਭਾਈਚਾਰਕ ਸਾਂਝ ਬਣਾਉਂਦੇ ਹੋਏ ਜਿਹੜਾ ਕਿ ਵੋਟਾਂ ਪਾ ਰਹੇ ਨੇ। ਰੂਪਨਗਰ ਤੋਂ ਦੈਨਿਕ ਸਵੇਰਾ ਮਨਜੀਤ ਸਿੰਘ ਦੀ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ ਤੇ ਅਸੀਂ ਇਸ ਸਮੇਂ ਖੜੇ ਹਾਂ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਕੋਟਲਾ ਨਿਹੰਗ ਦੇ ਵਿੱਚ, ਜਿੱਥੇ ਕਿ ਲਗਾਤਾਰ ਸਵੇਰ ਤੋਂ ਜਿਹੜੇ ਕਿ VOTING ਹੋ ਰਹੀ ਹੈ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ ਅੱਜ ਅਜਮਾਈ ਜਾਣੀ ਹੈ। ਗੱਲਬਾਤ ਕਰਦੇ ਆ, ਸਾਡੇ ਨਾਲ ਪਿੰਡ ਕੋਟਲਾ ਨਿਹੰਗ ਦੇ ਮੌਜੂਦਾ ਸਰਪੰਚ ਨੇ, ਜਿਨ੍ਹਾਂ ਦੇ ਜਿਹੜੇ ਕਿ ਘਰ ਵਾਲੇ ਨੇ ਉਹ ਲੜ ਰਹੇ ਨੇ ਬਲਾਕ ਸੰਮਤੀ। ਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਪਿੰਡ ਦੇ ਵਿੱਚ?
ਪਿੰਡ ਦਾ ਮਾਹੌਲ ਬਹੁਤ ਵਧੀਆ।
ਤੇ ਕਿੰਨੀ ਕੁ ਜਿਹੜੀ ਵੋਟ ਹੈ ਪਿੰਡ ਦੇ ਵਿੱਚ ਤੇ ਕੀ ਉਮੀਦ ਹੈ ਵੀ ਕਿੰਨੀ ਕੁ ਵੋਟ ਪੋਲ ਹੋ ਸਕਦੀ ਹੈ?
2000 ਦੇ ਕਰੀਬ, 3500 ਵੋਟ ਹੈ ਮੇਰੇ ਪਿੰਡ ਦੀ, 2000 ਭੁਗਤਦੀ, ਕੁਛ ਬਾਹਰ, ਕੁਛ ਡਿਊਟੀਆਂ ਤੇ, ਕੁਛ ਕੰਮਾਂ ਕਾਰਾਂ ਤੇ, ਦਿਹਾੜੀ ਉੱਤੇ ਵਾਲੀ ਜ਼ਿਆਦਾ।
ਜੇਕਰ ਗੱਲ ਕੀਤੀ ਜਾਵੇ ਪਿੰਡ ਦੇ ਹਾਲਾਤਾਂ ਦੀ ਤਾਂ ਪਿੰਡ ਦੇ ਵਿੱਚ ਕਿਹੋ ਜਿਹੇ ਜਦੋਂ ਮਾਹੌਲ ਹੁੰਦਾ ਜਦੋਂ VOTING ਹੁੰਦੀ ਹੈ?
ਜਦ VOTING ਹੁੰਦੀ ਹੈ, ਬਹੁਤ ਵਧੀਆ ਮਾਹੌਲ ਹੁੰਦਾ ਹੈ, ਕੋਈ ਲੜਾਈ ਨਹੀਂ, ਕਦੇ ਵੀ, ਕਦੇ ਵੀ ਕੋਈ ਝਗੜਾ ਨਹੀਂ ਕਿਸੇ ਤਰ੍ਹਾਂ ਦਾ, ਤਾਂ ਬਹੁਤ ਸ਼ਾਂਤੀ ਨਾਲ।
ਅੱਛਾ, ਇੱਕ ਚੀਜ਼ ਅਸੀਂ ਸਵੇਰ ਦੇ ਦੇਖ ਰਹੇ ਸੀ ਕਿ ਤੁਸੀਂ ਆਪ ਜਦੋਂ ਖੜੇ ਹੋ ਤਾਂ ਦੋਵੇਂ ਦੋ ਕੈਂਡੀਡੇਟ ਖੜੇ ਆ, ਇੱਕ ਕਾਂਗਰਸ ਇੱਕ ਆਪ ਦਾ, ਤੇ ਬੜੇ ਆਪਸ 'ਚ ਪ੍ਰੇਮ ਪਿਆਰ ਨਾਲ ਮਿਲ ਜੁਲ ਕੇ ਤੁਸੀਂ ਇੱਕ ਦੂਜੇ ਨਾਲ ਗੱਲਬਾਤ ਵੀ ਕਰ ਰਹੇ ਹੋ, ਵੋਟਰ ਵੀ ਸਾਰੇ ਮਿਲ ਰਹੇ ਤੁਹਾਨੂੰ।
ਤਾਂ ਹੀ ਤਾਂ ਸਾਡੇ ਝਗੜਾ ਨਹੀਂ ਹੁੰਦਾ।
ਅੱਛਾ।
ਹਾਂ, ਬਈ ਮੈਂ ਹਾਰ ਕੇ ਵੀ ਐਦਾਂ ਦਾ ਹੀ ਮਾਹੌਲ ਰਿਹਾ ਮੇਰਾ ਖੁਸ਼।
ਜਦੋਂ ਪਿਛਲੀ ਵਾਰੀ ਤੁਸੀਂ
ਹਾਂ, ਪਿਛਲੀ ਵਾਰੀ ਜਿੱਤੇ ਆ, ਮੈਨੂੰ ਅੰਦਰ ਤੋਂ ਬਾਹਰ ਮੈਨੂੰ ਤਾਂ ਟਰੈਕਟਰ ਪਰ ਬਿਠਾ ਲਿਆ, ਮੇਰੇ ਤਾਂ ਨਹੀਂ ਸਾਹ ਘੁੱਟ ਜਾਣਾ ਤਾ।
ਜਦੋਂ ਸਰਪੰਚ ਬਣੇ ਸੀ?
ਸਰਪੰਚ ਬਣੇ ਇੰਨਾ ਕੁ।
ਸਰਪੰਚੀ ਵਾਰ ਨੂੰ ਜੇਕਰ ਦੇਖਿਆ ਜਾਵੇ ਕਿੰਨੀ ਕੁ ਵੋਟ ਪੋਲ ਹੋ ਗਈ?
ਸਰਪੰਚੀ ਵਾਰੀ 1800, 1800-1900 ਵੋਟ ਪੋਲਿੰਗ ਹੋਈ ਹੈ ਵੀ ਜਿਹਦੇ ਵਿੱਚ ਵੱਧ ਤੋਂ ਵੱਧ ਮੈਨੂੰ ਵੋਟਾਂ ਪਈਆਂ, ਬਾਕੀ ਨੂੰ ਕਿਸੇ ਨੂੰ 100, ਕਿਸੇ ਨੂੰ 250, ਕਿਸੇ ਨੂੰ 600, ਤੇ ਵੱਧ ਮੈਨੂੰ।
ਪਿੰਡ ਦੇ ਲੋਕ ਖੁਸ਼ ਨੇ ਜਿਹੜੇ ਤੁਹਾਡੇ ਕੰਮਕਾਰ ਤੁਸੀਂ ਕਰਦੇ ਹੋ?
ਮੇਰੇ ਕੰਮਕਾਰ, ਗੱਲ ਸੁਣ ਲਓ, ਅੱਜ ਤੱਕ ਲੋਕਾਂ ਦੀਆਂ ਮਿੰਨਤਾਂ ਕਰਦੇ, ਪਿਛਲੀਆਂ ਸਰਕਾਰਾਂ ਕਾਂਗਰਸ ਵੀ ਆਈ, ਅਕਾਲੀ ਵੀ ਆਏ, ਕਿਸੇ ਨੇ ਕੋਈ ਮਰਜ਼ੀ ਦਾ, ਕਿਸੇ ਦੀ ਮਰਜ਼ੀ ਦਾ ਕੰਮ ਨਹੀਂ ਕਰਿਆ। ਮੈਂ ਜਿੱਦਾਂ ਵੀ ਕੋਈ ਜੇ ਰਾਤ ਨੂੰ ਮੈਨੂੰ ਕੋਈ ਕਹਿ ਦਿੰਦਾ ਨਾ ਬਈ ਤੁਸੀਂ ਜੇ ਨਾ ਆਏ ਸਾਡੇ ਘਰ ਦੇ ਵਿੱਚ ਕੋਈ ਮਰ ਜੂਗਾ ਅੱਜ, ਮੈਂ ਤੇ ਮੇਰਾ ਬੇਟਾ ਅਸੀਂ ਰਾਤ ਨੂੰ ਪਹੁੰਚ ਜਾਂਦੇ ਹਾਂ। ਮੈਨੂੰ ਥਾਣੇਦਾਰ ਸਾਹਿਬ ਨੇ ਵੀ ਕਿਹਾ, SHO ਨੇ, ਕਹਿੰਦੇ ਤੁਸੀਂ ਰਾਤ ਨੂੰ ਨਾ ਜਾਇਆ ਕਰੋ। ਮੈਂ ਕਿਹਾ ਸਰ ਜੇ ਮੇਰੇ ਪਰ ਭਰੋਸਾ ਕਿਸੇ ਨੂੰ, ਮੈਨੂੰ ਜਾਣਾ ਪੈਂਦਾ ਜ਼ਰੂਰ।
ਸੋ ਇਹ ਪਿੰਡ ਦੇ ਸਰਪੰਚ ਨੇ ਪਿੰਡ ਕੋਟਲਾ ਨਿਹੰਗ ਦੇ ਤੇ ਦੋ ਪਾਰਟੀਆਂ ਦੇ ਉਮੀਦਵਾਰ ਆ ਜਿਹੜੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ ਪਿੰਡ ਤੋਂ ਜਿਹੜੇ ਕਿ ਚੋਣ ਲੜ ਕੇ ਇੱਕ ਦੂਸਰੇ ਦੇ ਜਿਹੜਾ ਕਿ ਅੱਜ ਜਿਹੜੀ ਕਿਸਮਤ ਹੈ ਉਹ ਅਜਮਾਈ ਜਾਣੀ ਹੈ। ਕਿਸ ਕੈਂਡੀਡੇਟ ਦੀ ਕਿਸਮਤ ਚਮਕਦੀ ਹੈ ਤੇ ਕਿਸ ਕੈਂਡੀਡੇਟ ਦੀ ਕਿਸਮਤ ਜਿਹੜਾ ਕਿ ਬੰਦ ਰਹਿੰਦੀ ਹੈ, ਉਹ ਤਾਂ ਹੁਣ ਪਤਾ ਲੱਗੇਗਾ 17 ਤਰੀਕ ਤੋਂ ਬਾਅਦ ਹੀ। ਪਰ ਜਿਹੜਾ ਕਿ ਅੱਜ ਕੋਟਲਾ ਨਿਹੰਗ ਦੇ ਵਿੱਚ ਬੜੇ ਹੀ ਸ਼ਾਂਤੀਪੂਰਨ ਤਰੀਕੇ ਨਾਲ ਤੇ ਭਾਈਚਾਰਕ ਸਾਂਝ ਦੇ ਨਾਲ ਜਿਹੜਾ ਕਿ ਵੋਟਾਂ ਪੈ ਰਹੀਆਂ ਨੇ, ਉਹ ਬਹੁਤ ਹੀ ਜਿਹੜਾ ਕਿ ਸ਼ਲਾਘਾਯੋਗ ਗੱਲ ਹੈ ਕਿ ਲੋਕ ਆਪਸੀ ਭਾਈਚਾਰਕ ਸਾਂਝ ਬਣਾਉਂਦੇ ਹੋਏ ਜਿਹੜਾ ਕਿ ਵੋਟਾਂ ਪਾ ਰਹੇ ਨੇ। ਰੂਪਨਗਰ ਤੋਂ ਦੈਨਿਕ ਸਵੇਰਾ ਮਨਜੀਤ ਸਿੰਘ ਦੀ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ ਤੇ ਅਸੀਂ ਇਸ ਸਮੇਂ ਖੜੇ ਹਾਂ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਕੋਟਲਾ ਨਿਹੰਗ ਦੇ ਵਿੱਚ, ਜਿੱਥੇ ਕਿ ਲਗਾਤਾਰ ਸਵੇਰ ਤੋਂ ਜਿਹੜੇ ਕਿ VOTING ਹੋ ਰਹੀ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ ਅੱਜ ਅਜਮਾਈ ਜਾਣੀ ਹੈ। ਗੱਲਬਾਤ ਕਰਦੇ ਆ, ਸਾਡੇ ਨਾਲ ਪਿੰਡ ਕੋਟਲਾ ਨਿਹੰਗ ਦੇ ਮੌਜੂਦਾ ਸਰਪੰਚ ਨੇ, ਜਿਨ੍ਹਾਂ ਦੇ ਜਿਹੜੇ ਕਿ ਘਰ ਵਾਲੇ ਨੇ ਉਹ ਲੜ ਰਹੇ ਨੇ ਬਲਾਕ ਸੰਮਤੀ। ਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਪਿੰਡ ਦੇ ਵਿੱਚ?
ਪਿੰਡ ਦਾ ਮਾਹੌਲ ਬਹੁਤ ਵਧੀਆ।
ਤੇ ਕਿੰਨੀ ਕੁ ਜਿਹੜੀ ਵੋਟ ਹੈ ਪਿੰਡ ਦੇ ਵਿੱਚ ਤੇ ਕੀ ਉਮੀਦ ਹੈ ਵੀ ਕਿੰਨੀ ਕੁ ਵੋਟ ਪੋਲ ਹੋ ਸਕਦੀ ਹੈ?
2000 ਦੇ ਕਰੀਬ, 3500 ਵੋਟ ਹੈ ਮੇਰੇ ਪਿੰਡ ਦੀ, 2000 ਭੁਗਤਦੀ, ਕੁਛ ਬਾਹਰ, ਕੁਛ ਡਿਊਟੀਆਂ ਤੇ, ਕੁਛ ਕੰਮਾਂ ਕਾਰਾਂ ਤੇ, ਦਿਹਾੜੀ ਉੱਤੇ ਵਾਲੀ ਜ਼ਿਆਦਾ।
ਜੇਕਰ ਗੱਲ ਕੀਤੀ ਜਾਵੇ ਪਿੰਡ ਦੇ ਹਾਲਾਤਾਂ ਦੀ ਤਾਂ ਪਿੰਡ ਦੇ ਵਿੱਚ ਕਿਹੋ ਜਿਹੇ ਜਦੋਂ ਮਾਹੌਲ ਹੁੰਦਾ, ਜਦੋਂ VOTING ਹੁੰਦੀ ਹੈ?
ਜਦ VOTING ਹੁੰਦੀ ਹੈ, ਬਹੁਤ ਵਧੀਆ ਮਾਹੌਲ ਹੁੰਦਾ ਹੈ, ਕੋਈ ਲੜਾਈ ਨਹੀਂ, ਕਦੇ ਵੀ, ਕਦੇ ਵੀ ਕੋਈ ਝਗੜਾ ਨਹੀਂ ਕਿਸੇ ਤਰ੍ਹਾਂ ਦਾ, ਤਾਂ ਬਹੁਤ ਸ਼ਾਂਤੀ ਨਾਲ।
ਅੱਛਾ, ਇੱਕ ਚੀਜ਼ ਅਸੀਂ ਸਵੇਰ ਦੇ ਦੇਖ ਰਹੇ ਸੀ ਕਿ ਤੁਸੀਂ ਆਪ ਜਦੋਂ ਖੜੇ ਹੋ ਤਾਂ ਦੋ ਕੈਂਡੀਡੇਟ ਖੜੇ ਆ, ਇੱਕ ਕਾਂਗਰਸ, ਇੱਕ ਆਪ ਦਾ, ਤੇ ਬੜੇ ਆਪਸ 'ਚ ਪ੍ਰੇਮ ਪਿਆਰ ਨਾਲ ਮਿਲ ਜੁਲ ਕੇ ਤੁਸੀਂ ਇੱਕ ਦੂਜੇ ਨਾਲ ਗੱਲਬਾਤ ਵੀ ਕਰ ਰਹੇ ਹੋ, ਵੋਟਰ ਵੀ ਸਾਰੇ ਮਿਲ ਰਹੇ ਤੁਹਾਨੂੰ।
ਤਾਂ ਹੀ ਤਾਂ ਸਾਡੇ ਝਗੜਾ ਨਹੀਂ ਹੁੰਦਾ।
ਅੱਛਾ।
ਹਾਂ, ਪਰ ਬਈ ਮੈਂ ਹਾਰ ਕੇ ਵੀ ਐਦਾਂ ਦਾ ਹੀ ਮਾਹੌਲ ਰਿਹਾ ਮੇਰਾ, ਖੁਸ਼।
ਜਦੋਂ ਪਿਛਲੀ ਵਾਰੀ ਤੁਸੀਂ
ਹਾਂ, ਪਿਛਲੀ ਵਾਰੀ ਜਿੱਤੇ ਆ, ਮੈਨੂੰ ਅੰਦਰ ਤੋਂ ਬਾਹਰ ਮੈਨੂੰ ਤਾਂ ਟਰੈਕਟਰ ਪਰ ਬਿਠਾ ਲਿਆ, ਮੇਰੇ ਤਾਂ ਨਹੀਂ ਸਾਹ ਘੁੱਟ ਜਾਣਾ ਤਾ।
ਜਦੋਂ ਸਰਪੰਚ ਬਣੇ ਸੀ?
ਸਰਪੰਚ ਬਣੇ। ਇੰਨਾ ਕੁ।
ਸਰਪੰਚੀ ਵਾਰ ਨੂੰ ਜੇਕਰ ਦੇਖਿਆ ਜਾਵੇ, ਕਿੰਨੀ ਕੁ ਵੋਟ ਪੋਲ ਹੋ ਗਈ?
ਸਰਪੰਚੀ ਵਾਰੀ 1800, 1800-1900 ਵੋਟ ਪੋਲਿੰਗ ਹੋਈ ਹੈ ਵੀ ਜਿਹਦੇ ਵਿੱਚ ਵੱਧ ਤੋਂ ਵੱਧ ਮੈਨੂੰ ਵੋਟਾਂ ਪਈਆਂ, ਬਾਕੀ ਨੂੰ ਕਿਸੇ ਨੂੰ 100, ਕਿਸੇ ਨੂੰ 250, ਕਿਸੇ ਨੂੰ 600, ਤੇ ਵੱਧ ਮੈਨੂੰ।
ਪਿੰਡ ਦੇ ਲੋਕ ਖੁਸ਼ ਨੇ ਜਿਹੜੇ ਤੁਹਾਡੇ ਕੰਮਕਾਰ ਤੁਸੀਂ ਕਰਦੇ ਹੋ?
ਮੇਰੇ ਕੰਮਕਾਰ, ਗੱਲ ਸੁਣ ਲਓ, ਅੱਜ ਤੱਕ ਲੋਕਾਂ ਦੀਆਂ ਮਿੰਨਤਾਂ ਕਰਦੇ, ਪਿਛਲੀਆਂ ਸਰਕਾਰਾਂ ਕਾਂਗਰਸ ਵੀ ਆਈ, ਅਕਾਲੀ ਵੀ ਆਏ, ਕਿਸੇ ਨੇ ਕੋਈ ਮਰਜ਼ੀ ਦਾ, ਕਿਸੇ ਦੀ ਮਰਜ਼ੀ ਦਾ ਕੰਮ ਨਹੀਂ ਕਰਿਆ। ਮੈਂ ਜਿੱਦਾਂ ਵੀ ਕੋਈ ਜੇ ਰਾਤ ਨੂੰ ਮੈਨੂੰ ਕੋਈ ਕਹਿ ਦਿੰਦਾ ਨਾ ਬਈ ਤੁਸੀਂ ਜੇ ਨਾ ਆਏ ਸਾਡੇ ਘਰ ਦੇ ਵਿੱਚ ਕੋਈ ਮਰ ਜੂਗਾ ਅੱਜ, ਮੈਂ ਤੇ ਮੇਰਾ ਬੇਟਾ ਅਸੀਂ ਰਾਤ ਨੂੰ ਪਹੁੰਚ ਜਾਂਦੇ ਹਾਂ। ਮੈਨੂੰ ਥਾਣੇਦਾਰ ਸਾਹਿਬ ਨੇ ਵੀ ਕਿਹਾ, SHO ਨੇ, ਕਹਿੰਦੇ ਤੁਸੀਂ ਰਾਤ ਨੂੰ ਨਾ ਜਾਇਆ ਕਰੋ। ਮੈਂ ਕਿਹਾ ਸਰ, ਜੇ ਮੇਰੇ ਪਰ ਭਰੋਸਾ ਕਿਸੇ ਨੂੰ, ਮੈਨੂੰ ਜਾਣਾ ਪੈਂਦਾ ਜ਼ਰੂਰ।
ਸੋ ਇਹ ਪਿੰਡ ਦੇ ਸਰਪੰਚ ਨੇ ਪਿੰਡ ਕੋਟਲਾ ਨਿਹੰਗ ਦੇ ਤੇ ਦੋ ਪਾਰਟੀਆਂ ਦੇ ਉਮੀਦਵਾਰ ਆ ਜਿਹੜੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ ਪਿੰਡ ਤੋਂ ਜਿਹੜੇ ਕਿ ਚੋਣ ਲੜ ਕੇ ਇੱਕ ਦੂਸਰੇ ਦੇ ਜਿਹੜਾ ਕਿ ਅੱਜ ਜਿਹੜੀ ਕਿਸਮਤ ਹੈ ਉਹ ਅਜਮਾਈ ਜਾਣੀ ਹੈ। ਕਿਸ ਕੈਂਡੀਡੇਟ ਦੀ ਕਿਸਮਤ ਚਮਕਦੀ ਹੈ ਤੇ ਕਿਸ ਕੈਂਡੀਡੇਟ ਦੀ ਕਿਸਮਤ ਜਿਹੜਾ ਕਿ ਬੰਦ ਰਹਿੰਦੀ ਹੈ, ਉਹ ਤਾਂ ਹੁਣ ਪਤਾ ਲੱਗੇਗਾ 17 ਤਰੀਕ ਤੋਂ ਬਾਅਦ ਹੀ। ਪਰ ਜਿਹੜਾ ਕਿ ਅੱਜ ਕੋਟਲਾ ਨਿਹੰਗ ਦੇ ਵਿੱਚ ਬੜੇ ਹੀ ਸ਼ਾਂਤੀਪੂਰਨ ਤਰੀਕੇ ਨਾਲ ਤੇ ਭਾਈਚਾਰਕ ਸਾਂਝ ਦੇ ਨਾਲ ਜਿਹੜਾ ਕਿ ਵੋਟਾਂ ਪੈ ਰਹੀਆਂ ਨੇ, ਉਹ ਬਹੁਤ ਹੀ ਜਿਹੜਾ ਕਿ ਸ਼ਲਾਘਾਯੋਗ ਗੱਲ ਹੈ ਕਿ ਲੋਕ ਆਪਸੀ ਭਾਈਚਾਰਕ ਸਾਂਝ ਬਣਾਉਂਦੇ ਹੋਏ ਜਿਹੜਾ ਕਿ ਵੋਟਾਂ ਪਾ ਰਹੇ ਨੇ। ਰੂਪਨਗਰ ਤੋਂ ਦੈਨਿਕ ਸਵੇਰਾ ਮਨਜੀਤ ਸਿੰਘ ਦੀ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ ਤੇ ਅਸੀਂ ਇਸ ਸਮੇਂ ਖੜੇ ਹਾਂ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਕੋਟਲਾ ਨਿਹੰਗ ਦੇ ਵਿੱਚ, ਜਿੱਥੇ ਕਿ ਲਗਾਤਾਰ ਸਵੇਰ ਤੋਂ ਜਿਹੜਾ ਕਿ VOTING ਹੋ ਰਹੀ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ ਅੱਜ ਅਜਮਾਈ ਜਾਣੀ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਪਿੰਡ ਕੋਟਲਾ ਨਿਹੰਗ ਦੇ ਮੌਜੂਦਾ ਸਰਪੰਚ ਨੇ, ਜਿਨ੍ਹਾਂ ਦੇ ਜਿਹੜੇ ਕਿ ਘਰ ਵਾਲੇ ਨੇ ਉਹ ਲੜ ਰਹੇ ਨੇ ਬਲਾਕ ਸੰਮਤੀ। ਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਪਿੰਡ ਦੇ ਵਿੱਚ?
ਪਿੰਡ ਦਾ ਮਾਹੌਲ ਬਹੁਤ ਵਧੀਆ।
ਤੇ ਕਿੰਨੀ ਕੁ ਜਿਹੜੀ ਵੋਟ ਹੈ ਪਿੰਡ ਦੇ ਵਿੱਚ ਤੇ ਕੀ ਉਮੀਦ ਹੈ ਵੀ ਕਿੰਨੀ ਕੁ ਵੋਟ ਪੋਲ ਹੋ ਸਕਦੀ ਹੈ?
2000 ਦੇ ਕਰੀਬ, 3500 ਵੋਟ ਆ ਮੇਰੇ ਪਿੰਡ ਦੀ, 2000 ਭੁਗਤਦੀ, ਕੁਛ ਬਾਹਰ, ਕੁਛ ਡਿਊਟੀਆਂ ਤੇ, ਕੁਛ ਕੰਮਾਂ ਕਾਰਾਂ ਤੇ, ਦਿਹਾੜੀ ਉੱਤੇ ਵਾਲੀ ਜ਼ਿਆਦਾ।
ਜੇਕਰ ਗੱਲ ਕੀਤੀ ਜਾਵੇ ਪਿੰਡ ਦੇ ਹਾਲਾਤਾਂ ਦੀ ਤਾਂ ਪਿੰਡ ਦੇ ਵਿੱਚ ਕਿਹੋ ਜਿਹੇ ਜਦੋਂ ਮਾਹੌਲ ਹੁੰਦਾ ਜਦੋਂ VOTING ਹੁੰਦੀ ਹੈ?
ਜਦ VOTING ਹੁੰਦੀ ਹੈ, ਬਹੁਤ ਵਧੀਆ ਮਾਹੌਲ ਹੁੰਦਾ ਹੈ, ਕੋਈ ਲੜਾਈ ਨਹੀਂ, ਕਦੇ ਵੀ, ਕਦੇ ਵੀ ਕੋਈ ਝਗੜਾ ਨਹੀਂ ਕਿਸੇ ਤਰ੍ਹਾਂ ਦਾ, ਤਾਂ ਬਹੁਤ ਸ਼ਾਂਤੀ ਨਾਲ।
ਅੱਛਾ, ਇੱਕ ਚੀਜ਼ ਅਸੀਂ ਸਵੇਰ ਦੇ ਦੇਖ ਰਹੇ ਸੀ ਕਿ ਤੁਸੀਂ ਆਪ ਜਦੋਂ ਖੜੇ ਹੋ ਤਾਂ ਦੋਵੇਂ ਦੋ ਕੈਂਡੀਡੇਟ ਖੜੇ ਆ, ਇੱਕ ਕਾਂਗਰਸ ਇੱਕ ਆਪ ਦਾ, ਤੇ ਬੜੇ ਆਪਸ 'ਚ ਪ੍ਰੇਮ ਪਿਆਰ ਨਾਲ ਮਿਲ ਜੁਲ ਕੇ ਤੁਸੀਂ ਇੱਕ ਦੂਜੇ ਨਾਲ ਗੱਲਬਾਤ ਵੀ ਕਰ ਰਹੇ ਹੋ, ਵੋਟਰ ਵੀ ਸਾਰੇ ਮਿਲ ਰਹੇ ਤੁਹਾਨੂੰ।
ਤਾਂ ਹੀ ਤਾਂ ਸਾਡੇ ਝਗੜਾ ਨਹੀਂ ਹੁੰਦਾ।
ਅੱਛਾ।
ਹਾਂ, ਬਈ ਮੈਂ ਹਾਰ ਕੇ ਵੀ ਐਦਾਂ ਦਾ ਹੀ ਮਾਹੌਲ ਰਿਹਾ ਮੇਰਾ ਖੁਸ਼।
ਜਦੋਂ ਪਿਛਲੀ ਵਾਰੀ ਤੁਸੀਂ?
ਹਾਂ, ਪਿਛਲੀ ਵਾਰੀ ਜਿੱਤੇ ਆ, ਮੈਨੂੰ ਅੰਦਰ ਤੋਂ ਬਾਹਰ ਮੈਨੂੰ ਤਾਂ ਟਰੈਕਟਰ ਪਰ ਬਿਠਾ ਲਿਆ, ਮੇਰੇ ਤਾਂ ਨਹੀਂ ਸਾਹ ਘੁੱਟ ਜਾਣਾ ਤਾ।
ਜਦੋਂ ਸਰਪੰਚ ਬਣੇ ਸੀ?
ਸਰਪੰਚ ਬਣੇ। ਇੰਨਾ ਕੁ।
ਸਰਪੰਚੀ ਵਾਰ ਨੂੰ ਜੇਕਰ ਦੇਖਿਆ ਜਾਵੇ ਕਿੰਨੀ ਕੁ ਵੋਟ ਪੋਲ ਹੋਊ?
ਸਰਪੰਚੀ ਵਾਰੀ 1800, 1800-1900 ਵੋਟ ਪੋਲਿੰਗ ਹੋਈ ਹੈ ਵੀ ਜਿਹਦੇ ਵਿੱਚ ਵੱਧ ਤੋਂ ਵੱਧ ਮੈਨੂੰ ਵੋਟਾਂ ਪਈਆਂ, ਬਾਕੀ ਨੂੰ ਕਿਸੇ ਨੂੰ 100, ਕਿਸੇ ਨੂੰ 250, ਕਿਸੇ ਨੂੰ 600, ਤੇ ਵੱਧ ਮੈਨੂੰ।
ਪਿੰਡ ਦੇ ਲੋਕ ਖੁਸ਼ ਨੇ ਜਿਹੜੇ ਤੁਹਾਡੇ ਕੰਮਕਾਰ ਤੁਸੀਂ ਕਰਦੇ ਹੋ?
ਮੇਰੇ ਕੰਮ ਕਾਰ, ਗੱਲ ਸੁਣ ਲਓ, ਅੱਜ ਤੱਕ ਲੋਕਾਂ ਦੀਆਂ ਮਿੰਨਤਾਂ ਕਰਦੇ, ਪਿਛਲੀਆਂ ਸਰਕਾਰਾਂ ਕਾਂਗਰਸ ਵੀ ਆਈ, ਅਕਾਲੀ ਵੀ ਆਏ, ਕਿਸੇ ਨੇ ਕੋਈ ਮਰਜ਼ੀ ਦਾ, ਕਿਸੇ ਦੀ ਮਰਜ਼ੀ ਦਾ ਕੰਮ ਨਹੀਂ ਕਰਿਆ। ਮੈਂ ਜਿੱਦਾਂ ਵੀ ਕੋਈ ਜੇ ਰਾਤ ਨੂੰ ਮੈਨੂੰ ਕੋਈ ਕਹਿ ਦਿੰਦਾ ਨਾ ਬਈ ਤੁਸੀਂ ਜੇ ਨਾ ਆਏ ਸਾਡੇ ਘਰ ਦੇ ਵਿੱਚ ਕੋਈ ਮਰ ਜੂਗਾ ਅੱਜ, ਮੈਂ ਤੇ ਮੇਰਾ ਬੇਟਾ ਅਸੀਂ ਰਾਤ ਨੂੰ ਪਹੁੰਚ ਜਾਂਦੇ ਹਾਂ। ਮੈਨੂੰ ਥਾਣੇਦਾਰ ਸਾਹਿਬ ਨੇ ਵੀ ਕਿਹਾ, SHO ਨੇ, ਕਹਿੰਦੇ ਤੁਸੀਂ ਰਾਤ ਨੂੰ ਨਾ ਜਾਇਆ ਕਰੋ। ਮੈਂ ਕਿਹਾ ਸਰ ਜੇ ਮੇਰੇ ਪਰ ਭਰੋਸਾ ਕਿਸੇ ਨੂੰ, ਮੈਨੂੰ ਜਾਣਾ ਪੈਂਦਾ ਜ਼ਰੂਰ।
ਸੋ ਇਹ ਪਿੰਡ ਦੇ ਸਰਪੰਚ ਨੇ ਪਿੰਡ ਕੋਟਲਾ ਨਿਹੰਗ ਦੇ, ਤੇ ਦੋ ਪਾਰਟੀਆਂ ਦੇ ਉਮੀਦਵਾਰ ਆ ਜਿਹੜੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ ਪਿੰਡ ਤੋਂ ਜਿਹੜੇ ਕਿ ਚੋਣ ਲੜ ਕੇ ਇੱਕ ਦੂਸਰੇ ਦੇ ਜਿਹੜਾ ਕਿ ਅੱਜ ਜਿਹੜੀ ਕਿਸਮਤ ਹੈ ਉਹ ਅਜਮਾਈ ਜਾਣੀ ਹੈ। ਕਿਸ ਕੈਂਡੀਡੇਟ ਦੀ ਕਿਸਮਤ ਚਮਕਦੀ ਹੈ ਤੇ ਕਿਸ ਕੈਂਡੀਡੇਟ ਦੀ ਕਿਸਮਤ ਜਿਹੜਾ ਕਿ ਬੰਦ ਰਹਿੰਦੀ ਆ, ਉਹ ਤਾਂ ਹੁਣ ਪਤਾ ਲੱਗੇਗਾ 17 ਤਰੀਕ ਤੋਂ ਬਾਅਦ ਹੀ। ਪਰ ਜਿਹੜਾ ਕਿ ਅੱਜ ਕੋਟਲਾ ਨਿਹੰਗ ਦੇ ਵਿੱਚ ਬੜੇ ਹੀ ਸ਼ਾਂਤੀਪੂਰਨ ਤਰੀਕੇ ਨਾਲ ਤੇ ਭਾਈਚਾਰਕ ਸਾਂਝ ਦੇ ਨਾਲ ਜਿਹੜਾ ਕਿ ਵੋਟਾਂ ਪੈ ਰਹੀਆਂ ਨੇ, ਉਹ ਬਹੁਤ ਹੀ ਜਿਹੜਾ ਕਿ ਸ਼ਲਾਘਾਯੋਗ ਗੱਲ ਹੈ ਕਿ ਲੋਕ ਆਪਸੀ ਭਾਈਚਾਰਕ ਸਾਂਝ ਬਣਾਉਂਦੇ ਹੋਏ ਜਿਹੜਾ ਕਿ ਵੋਟਾਂ ਪਾ ਰਹੇ ਨੇ। ਰੂਪਨਗਰ ਤੋਂ ਦੈਨਿਕ ਸਵੇਰਾ ਮਨਜੀਤ ਸਿੰਘ ਦੀ ਖਾਸ ਰਿਪੋਰਟ।